ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ PB 30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ। ਹਰ ਮੰਗਲਵਾਰ ਨੂੰ ਇਹ ਬੱਕਰਾ ਮੰਡੀ ਲੱਗਦੀ ਆ ਦੋਸਤੋ, ਤੇ ਬੱਕਰਾ ਮੰਡੀ ਲੱਗ ਚੁੱਕੀ ਆ। ਸਵੇਰ ਦਾ ਟਾਈਮ ਆ, ਕੁਝ ਕੁ ਵੀਰ ਆ ਜਿਹੜੇ ਮੇਰੇ ਆ ਚੁੱਕੇ ਆ ਤੇ ਹਰ ਤਰ੍ਹਾਂ ਦਾ ਮਾਲ ਦੋਸਤੋ, ਜਿਵੇਂ ਬਰਬਰੀ ਹੋ ਗਈ, ਬੀਟਲ ਹੋ ਗਈ, ਕ੍ਰਾਸ ਬੀਟਲ, ਕ੍ਰਾਸ ਬਰਬਰੀ, ਦੇਸੀ ਕਾਟੂ ਮਾਲ, ਇੱਥੇ ਹਰ ਤਰ੍ਹਾਂ ਦੇ ਜਾਨਵਰ ਆਉਂਦੇ ਆ। ਤੇ ਸੌਦੇ ਦੋਸਤੋ ਜਾਇਜ਼ ਹੁੰਦੇ ਆ ਇੱਥੇ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਦੋਸਤੋ, ਵਿਖਾਉਣੇ ਆ ਤੁਹਾਨੂੰ ਅਗਲਾ ਸੌਦਾ।
ਜਾ ਲਿਖਾ, ਉਹ ਲਿਖਾਈ ਕਰਾ ਦੀ ਜਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹ ਲਿਖਾਈ ਕਰਾ ਦੀ ਜਾ।
ਕਿੰਨਾ ਕੁ ਫਰਕ ਹੁੰਦਾ ਹੁਣ?
6 ਦੀ ਕਰਾ ਦੇ।
ਹੈ?
ਲਿਖਾਈ ਦੀ ਨਹੀਂ ਖੜਦੀ ਯਾਰ ਇਹ।
6 ਦੀ ਮੁੜ ਕੇ ਇਹਦੇ ਪੱਲੇ ਨਹੀਂ ਕੁਛ ਰਹਿਣਾ।
ਕਿਉਂ ਨਹੀਂ ਪੈਣਾ? ਤੈਨੂੰ 5.5 ਤਰਦਾ ਮਿਲ ਜੂਗਾ, ਲਿਖਾਈ ਆਪੇ ਲੈ।
ਕੇ ਤਾਰੀ। ਕਿੰਨੇ ਦਾ?
ਜਾ, ਤਰਦਾ ਦੀ 5.5 ਲਿਖਾਈ ਤੂੰ ਕਰਾ ਦੇ ਜਾ। ਫੜ ਲੈ ਯਾਰ, ਜਾ ਫੜ ਲੈ।
ਚੱਲ ਦੇ ਸਾਢੇ
ਉਹ ਬਾਈ ਲਿਖੀ।
ਲਿਖੋ ਬਈ। ਲਓ ਬਈ, ਪਹਿਲਾ ਸੌਦਾ ਹੋਇਆ harikekalan bakramandi ਤੇ। ਤੇ ਬਾਈ ਕਿਹੜੇ ਪਿੰਡੋਂ ਆਏ ਸੀ?
ਪਾਠ।
ਸੰਧਵਾਂ ਤੋਂ।
ਉਹ ਸਿੰਧੂ।
ਹਾਂ, ਉਹ ਸੰਧਵਾਂ।
ਚਲੋ ਬਹੁਤ ਵਧੀਆ ਬਾਈ, ਤੁਹਾਡਾ ਧੰਨਵਾਦ ਜਿਹੜਾ ਸੌਦਾ ਕਰਕੇ ਆ ਗਏ।
ਤੇ ਬਾਈ ਜੱਗੇ ਨੇ ਲੈ ਲਈ।
ਗੂਗਲ ਪੇ ਦੇ।
ਤੇ ਵੀ ਗੂਗਲ ਪੇ ਕਰ ਦਿਓ। ਹਾਂ ਵੀ ਫੜਾ ਦੇ ਚੱਕ ਬਈ। ਖੀਰੀ ਖੀਰੀ।
ਕੱਚੀ ਕੱਚੀ ਖੀਰੀ।
ਅਸੀਂ ਨਹੀਂ ਐ ਪਾਉਂਦਾ ਰੁਪਈਆ ਭੋਮਾ। ਹਾਂ ਹਾਂ, ਹੋ ਜਾਂਦੀਆਂ, ਹੋ ਜਾਂਦੀਆਂ, ਹੋ ਜਾਂਦੀਆਂ।
ਉੱਥੇ ਤੇਰੀਆਂ ਨੀ ਲੱਗੀਆਂ ਸੀ ਉੱਥੇ?
ਕਿੱਥੇ?
ਜਦੋਂ ਬੱਕਰੀ ਕੱਢਿਆ ਬੱਚਾ ਨਿਕਲਿਆ ਨਹੀਂ।
ਉਹ ਤਾਂ ਯਾਰ ਪਾਪ ਆ ਕਿਸੇ ਬੰਦੇ ਨੇ ਜਦੋਂ ਅਗਲੇ ਨੂੰ ਧੋਖਾ ਕਰਨਾ ਹੋਵੇ। ਹਾਂ ਹਾਂਜੀ।
ਕੀ ਨਾਮ ਬਾਈ? ਪਿੰਡ ਸੰਧਵਾਂ ਵੀਰੇ।
ਕਰਤਾ ਗੂਗਲ ਪੇ ਬਾਈ।
ਉਹ ਫੱਟੇ ਨਾਲ।
ਲਓ ਵੀ, ਪਹਿਲਾ ਸੌਦਾ ਹੋ ਗਿਆ, ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਤੇ। ਠੀਕ ਆ, ਕਾਹਦਾ ਸੌਦਾ ਵੀਰੇ?
ਬੱਕਰੀ ਦਾ ਕਰਦੇ।
ਕਿਹਦੇ ਕੋਲੇ ਆ ਇਹ? ਕਿਹਦੇ ਕੋਲੇ ਮੋਟੂ?
ਆ ਬਾਈ ਕੋਲੇ ਹੈ।
ਕਿਹੜਾ ਪਿੰਡ ਆ ਬਾਈ?
3 ਕਿਲੋ।
ਕਿੰਨੇ ਦੇਂਗਾ?
15 ਦੀ ਆ, 15 ਦੀ ਇੱਕ 45,000 ਤੇ 45 ਦਾ ਤਿੰਨ ਮੰਗਦਾ, ਤਿੰਨਾਂ ਦਾ 45।
ਕਿਹੜੀਆਂ ਤਿੰਨਾਂ ਦਾ?
ਇਹਨਾਂ ਤਿੰਨਾਂ ਦਾ ਬਾਈ।
ਆ ਤਿੰਨਾਂ ਦਾ 45,000 ਹੈ। ਗੱਬਣਾ ਕਿ ਖਾਲੀ ਬਾਈ?
ਆ ਬਈ 3 ਮਹੀਨਿਆਂ ਦੀ ਗੱਭ।
ਅੱਛਾ।
ਵਾਰੀ ਸਾਡੀ ਰੱਖੀ ਉਹਨਾਂ ਦਾ ਸਮਾਨ ਇੱਥੇ ਪਿਆ।
ਖਾਲੀ ਦੇ ਪੈਸੇ ਦੱਸ ਉਹਦੇ, ਕੱਲੀ ਦੇ ਕਿੰਨੇ ਲਏਗਾ? ਦੱਸਿਆ ਤਾਂ ਹੈਗਾ। ਖਾਲੀ ਦੇ ਪੈਸੇ ਦੱਸ, ਕੱਲੀ ਦੇ ਕਿੰਨੇ ਲਏਗਾ ਉਹਦੇ?
ਖਾਲੀ ਕਰ ਜਿਹੜੀ ਖਾਲੀ।
ਯਾਰ ਅਸੀਂ ਕੱਪੜੇ ਲੈਂਦੇ ਨਹੀਂ, ਤੂੰ ਖਾਲੀ ਦੇ ਦੱਸ ਕਿੰਨੇ ਪੈਸੇ ਲਏਗਾ?
ਹਾਂ, ਵੱਢਣਾ ਤੇ ਲੈਣੀ ਇਹਨਾਂ ਨੇ ਤਾਂ।
ਅੱਛਾ, ਬਣਾਉਣੀ ਸ਼ਹਿਰ ਪਾਉਣਾ ਸੀ ਤਾਂ।
ਪੈਸੇ ਲੈ ਤੂੰ।
ਹਾਂ ਹਾਂ ਹਾਂ, ਕਿਹੜੀ ਲੈਣੀ ਤੁਸੀਂ?
ਜਿਹੜੀ ਤੈਨੂੰ ਖਾਲੀ ਲੱਗੇ ਨਾ, ਉਹ ਦੇ ਸਾਨੂੰ।
ਉਹਨੇ ਮੰਗ ਲਏ ਤੇ ਤੁਸੀਂ ਦੱਸ ਦਿਓ।
ਹਾਂ, ਪੰਜ ਦੀ ਦੇ ਦੇ, ਪੰਜ ਦੀ ਦੇ ਦੇ।
ਖਾਲੀ ਦਾ ਖਾਲੀ ਹੈ।
ਖਾਲੀ ਪਾਇਆਗਾ ਪਰਲੀ ਦਾ ਲੈ।
ਖਾਲੀ ਦਾ।
ਹਾਂ ਲੈ।
ਕਿੰਨੇ ਛੱਡੇਗਾ?
ਲੈ ਵੀ ਆ 5000 ਦੀ ਮੰਗਦੇ ਆ ਮੋਟੂ ਹਰੀ,
ਕਿੰਨੇ ਦੇਗਾ ਫਿਰ? ਕਿੰਨੇ ਦੀ ਛੱਡੇ? ਹਾਂ ਨਾ ਐਂਡ।
ਜਾਂ 5.5 ਦੀ ਹੋ ਗਈ ਯਾਰ। 500 ਪਾਤਾ, 500 ਨਹੀਂ ਪਾਇਆ, 200 ਨਹੀਂ ਪਾਇਆ ਆਪਾਂ।
ਜਾ ਯਾਰ, 6 ਦੀ ਹੋ ਗਈ ਯਾਰ, ਜਾ।
ਤੂੰ ਦੱਸ ਦੇ, ਉਹ ਖੜ ਜਾ ਯਾਰ, ਤੂੰ ਦੱਸ ਦੇ, ਤੂੰ ਘੱਟ ਦੇਣੀ ਨਹੀਂ ਮੈਂ ਤਾਂ ਯਾਰ।
10 ਤੋਂ ਥੱਲੇ ਮੈਂ ਦੇਣੀ ਨਹੀਂ, 10 ਤੋਂ ਤਾਂ
ਆ ਤਾਂ ਹੋਈ ਨਾ ਗੱਲ।
15 ਮੰਗਿਆ, 14 ਕਰ ਦੋ ਚੱਲ।
ਤੇ ਚਾਰ ਉਤਲਾ ਕਿਹਨੂੰ ਦੇਈ?
ਲਓ ਇੱਕ ਆਹ ਪੱਠ ਦਾ ਸੌਦਾ ਹੋਇਆ 7500 ਦਾ। ਮੂੰਹ ਮੱਥਾ ਬਹੁਤ ਚੰਗਾ ਪੱਠ ਦਾ ਤੇ ਖੀਰੀ ਆ। ਤੇ ਕਿੰਨੇ ਦੀ ਕਰਤੀ? 7.5 ਦੀ ਬਾਈ।
7.5 ਦੀ।
ਠੀਕ ਆ, ਠੀਕ ਆ ਜੱਗਿਆ।
7.5 ਦੀ ਹੋ ਗਈ ਜੀ।
ਲੈ ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਜੀ।
ਅਗਲਾ ਸੌਦਾ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਤੇ।
ਬਾਜ ਦੇ ਨਿਬੇੜਤੀ।
ਨਵੇੜ ਦੀ ਚੱਕ ਚੱਕ।
ਚੱਲ ਦਿਓ ਯਾਰ,
ਉਹ ਹੁਣ ਤਾਂ ਮੈਂ ਕਸਰੀ
ਉਹ ਬਾਹਲਾ ਚੰਗਾ ਰਹੇਗਾ ਨਾ, ਜੋ ਕਿਸੇ ਨੇ ਕੁਛ ਨਹੀਂ ਖੱਟਿਆ।
ਮੈਂ ਤੈਨੂੰ ਪੁੱਛਿਆ ਹੀ ਨਹੀਂ, ਮੈਂ ਬਾਹਰ ਪੱਟ
ਦੇ ਯਾਰ ਪੈਸੇ ਦੇ, ਤੂੰ ਪੈਸੇ ਨਹੀਂ ਕੱਢਦਾ, ਤੇਰੇ ਚੀੜੇ ਆ ਪੈਸੇ।
ਆ ਬਾਜ ਬਸ ਫਸ।
ਇਹੀ ਲੋੜ ਸੀ ਬਈ।
ਚਲਾ ਕੇ ਮਾਰ ਗੁੱਟੀ ਅਗਲੇ ਦੇ ਪੈਰਾਂ 'ਚ।
ਹੋਰ ਤਾਂ ਚੱਲ ਬੜਾ ਰਿਹਾ
ਹਾਂ
10.5 ਕਰਦੇ ਚੱਲ ਲਿਖਾਈ ਆਪੋ।
ਰਿਹਾ ਜੋ ਰੋਈ ਨੇ, ਮੈਂ ਤਾਂ ਦਲਾਲੀ ਵੀ ਲੈਣੀ ਕੋਈ।
ਇਹ ਤੇਰੀ ਉਹ ਬੰਦੇ ਸਿਆਣੇ ਵੇਲੇ
ਓਏ ਤੁਹਾਡਾ ਉਹ ਭਰਾਵਾ 10 ਵੀ ਨਹੀਂ ਹੋਣਾ।
ਓਏ 100 ਦਾ ਇੱਕ ਲੋਟ ਫੜਾ ਲਿਆ, ਇਹਨੂੰ ਪੱਕਾ ਦਾ ਕਰ ਲੈਣ ਦੇ।
ਇਹ ਮੰਡੀ
ਓਏ ਅੱਜ ਇੱਕ ਤੈਨੂੰ ਹੋਰ ਦੱਸਦਾ, ਸੁਣ ਲੈ ਗੱਲ।
ਉਹ ਬੁੱਢਾ ਛੱਡ ਲੈ ਬਾਈ, ਲੈ।
10.5।
ਬੱਕਰੀ ਮਹਿੰਗੀ ਲਈ ਹੈ ਨਾ, 700 ਰੁਪਇਆ।
ਇਹਦਾ ਮੈਂ ਦੇਖਿਆ, ਮੈਂ ਲੈਣ ਲੱਗਿਆ, ਮੈਂ ਫੇਰ ਉੱਠਿਆ ਮੜਾ ਜਿਹਾ ਇਹ, ਮੈਂ ਲੈਣਾ ਮੈਂ ਫਿਰ ਮੈਂ
ਹਾਂ ਲੈ
10.5 ਕਰ ਦੋ।
ਅੱਜ ਨਾ, ਅੱਜ ਗਿਣ ਬਾਈ,
ਆ ਲੈ ਗਿਣ ਕੇ ਫੜਾ ਲੈ ਪੈਸੇ ਤੈਨੂੰ।
10.5 ਕਰ ਦੋ ਜੀ।
ਮੁੰਡਾ ਨਾ
ਤੇਰੀ ਅੱਜ ਜਿੱਤ ਆ।
ਹੋ ਗਿਆ ਸੌਦਾ ਯਾਰ, ਸਿਆਣੇ ਬਿਆਣੇ ਬੰਦੇ।
ਹਾਂ
ਸੌਦਾ ਦਾ ਹੋ ਜਾਊਗਾ, ਸੌਦੇ ਦੀ ਤਾਂ ਕੋਈ ਗੱਲ ਹੀ ਨਹੀਂ ਗੀ।
ਪਰਚੀ ਕਰ।
ਐ ਨਹੀਂ ਹੁੰਦਾ ਪੁੱਤ ਜਿਵੇਂ ਤੂੰ ਕਰਦਾ।
ਕੋਈ 100 200 ਦੇ ਨਾਲ ਨਹੀਂ ਜਾਂਦਾ, ਇੱਥੇ ਮੰਡੀ ਕੀ ਕਰ ਸੌਦਾ ਕਰ ਜਾਊਗਾ।
ਬੰਦੇ ਬੰਦੇ ਵੇਖੀ ਦੇ ਹੁੰਦੇ ਐ। ਲੈ ਲੈ ਨਾ ਚੱਕ ਕੇ ਨਿਸ਼ਾਨਾ ਰੱਖਦਾ ਇਹਦਾ।
ਨਹੀਂ ਫਿਰ ਆਪਾਂ ਕਰਤਾ ਕੇਸ।
ਹੋ ਜਾਣਾ ਜੀ,
ਨਹੀਂ 40 ਆ ਲੈ।
ਹਾਂ, ਮੈਂ ਤਾਂ ਪੁੱਛਣਾ ਵੀ ਨਹੀਂ, ਮੈਂ ਚੱਕਤਾ
ਹੋ ਜਾਣਾ ਜੀ।
ਚੱਲ ਮਰੇ ਬਚੇ ਅਗਲਾ, ਪਰ ਗੱਲ ਇਹ ਆ ਵੀ ਹੁਣ ਕਸਰ ਨਹੀਂ ਛੱਡੀ ਕੋਈ। ਆਹ ਲੈ ਪੈਸੇ ਗਿਣ ਲਾ ਹੁਣ,
ਜਾਂ 9000
ਲਿਖ ਬਾਈ ਬੱਕਰੀ।
ਬੱਬੇ ਲਿਖ ਦੇ ਬਾਈ, ਉਹ ਲਿਖ ਦੇ
ਲਿਖਦੇ ਲਿਖਦੇ, ਹੁਣ ਨਹੀਂ ਛੱਡਣੇ।
ਲਿਖ ਦੇ ਬਈ, ਲਿਖ
ਲਿਖਾਈ ਹੁਣ ਇਹਦੀ ਹੈ ਬਈ।
ਚੁੱਕ ਚੁੱਕਾ ਧਾਰ ਧੂਰ ਕੱਢ ਲਾ, ਫੇਰ ਵੇਖਾਂਗੇ ਕੀ ਕਹਿੰਦਾ।
ਮਾਰ ਲੈਣੇ ਆ।
ਧਾਰ ਧੂਰ ਵੇਖ ਲਾ।
ਕਿੰਨੇ ਚ ਕਰਤਾ ਜੀ?
9000 ਦਾ ਕਰਤਾ ਜੀ।
ਲਿਖਾਈ ਉਹਦੀ
ਆਪੋ ਆਪਣੀ ਲਿਖਾਈ।
ਆਪੋ ਆਪਣੀ,
ਨਹੀਂ ਨਹੀਂ, ਉਹਦੀ ਹੈ, ਉਹਦੀ ਉਹਦੀ ਦੋ ਪਾਸੇ।
ਆਪੋ।
ਆਪੋ ਆਪਣੀ, ਕੋਈ ਕਸਰ ਨਹੀਂ ਛੱਡੀ, ਆਪੋ ਆਪਣੀ, ਕੋਈ ਦਲਾਲੀ
ਆਪੋ ਆਪਣੀ ਅੜ ਜਾ ਪਿੱਛੇ ਹੁਣ।
ਚੱਲ ਚੱਲ
ਕੁਛ ਨਹੀਂ।
ਵੇਖ ਲੈ ਮੌਕਾ ਹਲੇ ਵੀ ਤੈਨੂੰ ਛੁੱਟੀ ਐ।
ਵਿੱਚ ਸੌਦਾ ਕਰੀ
ਲੈ ਵੀ, ਕਿਹੜੇ ਪਿੰਡੋਂ ਲਿਆਂਦੀ ਸੀ ਬਾਈ?
ਇਹ ਸਾਲਾ।
ਬਰਗਾੜੀ ਪਿੰਡ।
ਲੈ ਵੀ ਸਹੀ ਹੋ ਗਿਆ ਸੌਦਾ। ਚੱਲ ਬਈ ਧੰਨਵਾਦ ਤੇਰੇ ਜਿਹੜਾ ਆਖੇ ਲੱਗ ਗਿਆ ਸਾਡੇ। ਤੇ ਬੱਕਰੀ ਬਾਈ ਦੀ ਵੇਚਤੀ ਆ ਆਪੋ ਆਪਣੀ।
ਨਹੀਂ ਨਹੀਂ, ਇਹਦੀ ਪਾਈ ਦੋ ਪਾਸੇ ਦੀ, ਰੌਲਾ ਨਹੀਂ ਪਾਉਣਾ ਯਾਰ। ਬਾਈ ਵਾ ਰੌਲਾ ਨਹੀਂ ਪਾਉਣਾ, ਜਿਹੜੀ ਗੱਲ ਕਹੀ।
ਨਹੀਂ ਨਹੀਂ ਅੰਕਲ ਆਇਆ ਤਾਂ
ਦੋਨਾਂ ਪਾਸੇ ਨਹੀਂ। ਇੱਕ ਗੱਲ ਆ ਪੁੱਤ, ਮੈਂ ਤਾਂ ਪਤਾ ਕੀ ਗੱਲ, ਮੈਂ ਇੱਥੋਂ ਮੁੱਕਰਦਾ ਸੀਗਾ।
ਭਾਈ 200 ਸਾਨੂੰ ਬਰਾਬਰ ਆਇਆ, ਕਿਹੜੀ ਗੱਲ ਆ ਯਾਰ।
ਇਹ ਕਹਿੰਦੇ ਅੱਜ 9 ਦੀ ਕਰਤੀ ਤੇ ਲਿਖਾਈ ਉਹਨੂੰ ਪਾ ਦੇਣੇ। ਮੈਂ ਕਿਹਾ ਚੱਲ ਪਾ ਦੇ।
ਨਹੀਂ, ਲਿਖਾਈ ਤਾਂ ਆਪਾਂ।
ਨਹੀਂ, ਜਿਹੜੀ ਗੱਲ ਹੈ ਨਾ, ਮੈਂ ਇੱਕ ਗੱਲ ਪਤਾ ਕੀ ਗੱਲ ਹੈ ਨਾ, ਤਾਂ ਮੈਂ
ਉਹ ਜਾ ਦੇ ਦੇ ਯਾਰ, ਤੇਰੇ ਪਿੰਡ ਦੇ ਬੰਦੇ ਕੁਛ ਨਹੀਂ ਆ ਰੋਣ ਲੱਗ ਜੂ ਮੁੜ ਕੇ ਐਵੇਂ
ਉਹਦਾ ਛੱਡ ਪਰਾਂ ਯਾਰ, ਚੱਲ ਬਾਈ ਤਾਰੀਫ ਨਾ ਕਰ ਕੋਈ।
ਜਵਾਨ ਕਰਕੇ ਮੁੱਕਰਾਂ ਬੰਦਾ ਜਿਹਾ ਮੈਂ।
ਲੈ ਵੀ ਆਹ ਬੱਕਰੀ ਦਾ ਸੌਦਾ ਸਿਰੇ ਚੜ ਗਿਆ ਪੂਰੇ 9000 ਦਾ। ਲਿਖਾਈ ਬਾਈ ਨੇ ਵੇਚਣ ਵਾਲੇ ਨੇ ਕਰਾਉਣੀ ਆ ਤੇ ਗੱਭਣਾ ਮਹੀਨੇ ਕੁ ਦੀ ਇਹ।
ਇੱਕ ਪਰਲੇ ਦਾ 35 ਲਾਉਂਦਾ
3000 ਆਖੇ, ਮੈਂ ਕਿਹਾ 3500 ਲੈਣਾ ਤਾਂ ਲਿਖਾਈ ਕਰਾ ਦੇ ਤਾਂ ਲੈ ਲਓ।
ਪੈਸੇ ਕੱਢ, ਸਹੀ ਕੱਢ,
ਨਹੀਂ ਬਸ
ਪੈਸਾ ਸਾਈ
ਠੀਕ ਆ।
ਕਹਿ ਤਾ।
ਸਾਈ।
ਆਈ ਕੱਢ।